ਡਕਾਲਾ ਦੇ ਨੇੜਲੇ ਪਿੰਡ ਝੰਡੀ ਦੇ ਵਿੱਚ ਰਹਿਣ ਵਾਲੀ ਇੱਕ ਵਿਆਹੁਤਾ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਮ੍ਰਿਤਕ ਮਹਿਲਾ ਦੀ ਪਛਾਣ ਸੀਮਾ ਰਾਣੀ ਦੇ ਰੂਪ ਦੇ ਵਜੋਂ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਮਹਿਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸਦੇ ਮਾਇਕੇ ਪਰਿਵਾਰ ਗੰਭੀਰ ਦੋਸ਼ ਲਗਾਏ ਨੇ। ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸਦੀ ਭੈਣ ਨੂੰ ਉਸਦੇ ਸਹੁਰੇ ਪਰਿਵਾਰ ਵੱਲੋਂ ਲੰਮੇ ਸਮੇਂ ਤੋਂ ਦਹੇਜ ਦੀ ਮੰਗ ਕਰਕੇ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਸਹੁਰੇ ਪਰਿਵਾਰ ਵੱਲੋਂ ਅਕਸਰ ਮਾਰਕੁੱਟ ਵੀ ਕੀਤੀ ਜਾਂਦੀ ਸੀ ਤੇ ਹੁਣ ਉਹਨਾਂ ਨੇ ਸੀਮਾ ਰਾਣੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਉੱਥੇ ਹੀ ਦੂਜੇ ਪਾਸੇ ਸਹੁਰੇ ਪਰਿਵਾਰ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਮਹਿਲਾ ਨੇ ਆਪਣੀ ਇੱਛਾ ਦੇ ਨਾਲ ਖੁਦਕੁਸ਼ੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਨਾਲ ਉਹਨਾਂ ਦਾ ਕੋਈ ਵੀ ਲੈਣ ਦੇਣ ਨਹੀਂ ਹੈ। ਫਿਲਹਾਲ ਨਾਭਾ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਭਾਰਤੀ ਦੰਡ ਸੰਹਿਤਾ ਦੀ ਧਾਰਾ ਤਿੰਨ ਸੌ ਛੇ ਆਤਮ ਹੱਤਿਆ ਦੇ ਲਈ ਉਕਸਾਨਾ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਮ੍ਰਿਤਕ ਦਾ ਸ਼ਵ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ, ਜਿੱਥੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਬਸ ਛੱਡ ਦੋ, ਛੱਡ ਦੋ, ਇੱਧਰ ਦੇ ਕੈਮਰੇ ਵੱਲ।
ਹਾਂਜੀ, ਮੈਂ
ਹਾਂਜੀ, ਕੀ ਨਾਮ ਆ, ਕਿਹੜਾ ਪਿੰਡ ਹੈ ਜੀ?
ਹਮੀਰ ਸਿੰਘ ਨਾਂ, ਬੀਂਬੜੀ ਗਾਂਵ ਤੋਂ।
ਕੀ ਮਸਲਾ ਹੋਇਆ ਅੱਜ ਜਿਹੜਾ ਤੁਸੀਂ ਇੱਥੇ?
ਮਸਲਾ ਹੋਇਆ ਤਾਂ ਇਹਨਾਂ ਦਾ ਲੜਾਈ ਝਗੜਾ, ਮਤਲਬ ਤੰਗ ਕਰਦੇ ਸੀ ਪਹਿਲਾਂ ਤੋਂ ਉਹ ਬੱਚੀ ਨੂੰ।
ਬਾਹਰ ਨਿੱਕੇ ਕਰੇ ਤਿੰਨ ਵਾਰੀ।
ਜਦੋਂ ਕੱਲ੍ਹ ਜਾ ਕੇ ਫਿਰ ਦੇਖਿਆ, ਉਹਨਾਂ ਨਾਲ ਗਲ ਘੋਟ ਕੇ, ਦੱਸਦੇ ਨੇ ਸਾਰੇ ਵੀ ਗਲ ਘੋਟ ਕੇ ਮਾਰਿਆ। ਮੈਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਧੱਕਾ ਹੋਇਆ ਉਹਦੇ ਨਾਲ।
ਸ਼ੱਕ ਆ ਕਿਸੇ ਤੇ?
ਸ਼ੱਕ ਤਾਂ ਉਹਨਾਂ ਦੇ ਦਰਾਣੀ ਹੈ, ਉਹਦਾ ਜੇਠ ਹੈ, ਮਤਲਬ ਉਹਦੇ ਦੀ।
ਕੀ ਕੀ ਨਾਮ ਉਹਨਾਂ ਦਾ?
ਭੱਜੇ ਹੋਏ ਨੇ
ਨਾਮ ਤਾਂ ਦੇਖੋ ਇਹਨਾਂ ਨੂੰ ਹਰਮਨ ਨੂੰ ਪਤਾ ਨਹੀਂ ਦੱਸ।
ਥਾਣੇ ਕੰਪਲੀਟ ਕਰਾ ਤੀ?
ਥਾਣੇ ਕੰਪਲੇਂਟ ਹੋ ਗਈ।
ਕਿਹੜਾ ਥਾਣਾ ਪੈਂਦਾ?
ਥਾਣਾ ਕਿਹੜਾ ਪੈਂਦਾ?
ਡਕਾਲਾ।
ਡਕਾਲਾ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ?
ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਹੈ ਇਹੋ ਜਿਹੇ ਇਨਸਾਨਾਂ ਨੂੰ ਜਿਹੜੇ ਕਿ ਧੀਆਂ ਨਾਲ ਨਜਾਇਜ਼ ਕਰਦੇ ਨੇ।
ਠੀਕ।
ਗਾਹਾਂ ਵਾਸਤੇ ਕੋਈ ਨਾ ਇਹੋ ਜਿਹਾ ਹੋਵੇ।
ਤੰਗ ਕਾਹਦੇ ਲਈ, ਦਹੇਜ ਲਈ ਕਰਦੇ ਸੀ, ਕਾਹਦੇ ਲਈ ਕਰਦੇ ਸੀ?
ਦਹੇਜ ਲਈ ਵੀ ਪਹਿਲਾਂ ਕਰਦੇ ਸੀ, ਮਸਲਾ ਤਾਂ ਦਹੇਜ ਦਾ ਹੀ ਹੋਊਗਾ, ਤਾਂ ਹੀ ਕਲੇਸ਼ ਰਹਿੰਦਾ ਸੀ ਉਹਨਾਂ ਦਾ।
ਰੋਲ
ਮਤਲਬ ਉਹਨੂੰ ਉਹਦੇ ਜਗਤਾਰ ਸਿੰਘ ਆ ਜੀ, ਪਿਤਾ ਜੀ ਆ ਮੈਂ ਤਾਂ ਜੀ।
ਕੀ ਨਾਮ ਹੈ ਜੀ ਤੁਹਾਡਾ? ਕੀ ਲੱਗਦੇ ਸੀ ਤੁਸੀਂ ਗੁੜੀਆ ਦੇ? ਕੀ ਹੋ ਗਿਆ ਸੀ?
ਉਹਨੂੰ ਜੀ ਪਰੇਸ਼ਾਨ ਕਰਦੇ ਤੇ ਅੱਗੇ ਵੀ ਉਹਦੀ ਕੁੱਟਮਾਰ ਕਰਦੇ ਤੇ ਜੀ। ਅਸੀਂ ਉਹਦੇ ਮਤਲਬ ਅਸੀਂ ਕਹਿੰਦੇ ਵੀ ਘਰ ਵਸ ਜੇ, ਵੀ ਨਾ ਇਹਨਾਂ ਦੇ ਵਿੱਚ ਕੋਈ ਕਲੇਸ਼ ਬਣੇ ਕਿਸੇ ਤਰ੍ਹਾਂ ਦਾ। ਤੇ ਉਹ ਹੁਣ ਸਾਨੂੰ ਕੁੜੀ ਦੱਸਦੀ ਰਹੀ ਆ ਵੀ ਮੈਨੂੰ ਕਹਿੰਦੇ ਨੇ ਤੇਰੇ ਬਾਪ ਨੇ ਕੀ ਦਿੱਤਾ ਸਾਨੂੰ, ਦਾਜ ਨਹੀਂ ਦਿੱਤਾ, ਸਾ- ਪੈਸੇ ਦੇ ਸਾਨੂੰ, ਐਂ ਕਰ ਵੀ ਇਸ ਤਰ੍ਹਾਂ ਉਹਨੂੰ ਬਹੁਤ ਪਰੇਸ਼ਾਨੀ ਕਰਦੇ ਰਹੇ ਨੇ ਜੀ, ਵੀ ਉਹਦੀ ਕੁੱਟਮਾਰ ਕਰਦੇ ਰਹੇ ਨੇ। ਅਸੀਂ ਚਲੋ ਆਹੀ ਕਰਦੇ ਤੇ ਵੀ ਧੀਆਂ ਵਸਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਵੀ ਤੇਰਾਂ ਗਲ ਘੋਟਿਆ ਹੋਇਆ ਸੀ ਉਹਦਾ। ਇਹ ਜਿਹਦੇ ਨਾਲ ਉਹ ਕਹਿ ਰਹੇ ਨੇ ਉਹ ਛੇ ਫੁੱਟ ਦਾ ਗੇਟ ਆ ਜਿਹਦੇ ਨਾਲ ਕਹਿੰਦੇ ਨੇ ਜਿਹਦੇ ਨਾਲ ਫਾਹਾ ਲੈਤਾ, ਪਰ ਉਹ ਸਾਡੇ ਜਾਂਦਿਆਂ ਨੂੰ ਬੈੱਡ ਦੇ ਉੱਤੇ ਪਾਈ ਪਈ ਸੀ ਉਹਦੇ ਮਾਰ ਕੇ। ਬਸ ਇੰਨੀ ਕੁ ਗੱਲ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਬਾਹਰ ਨੀਚੇ ਕਰਨਾ ਯਾਰ,
ਅਸੀਂ ਤਾਂ ਇਨਸਾਫ ਹੀ ਮੰਗਦੇ ਆ ਜੀ, ਸਾਡੇ ਧੀ ਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ, ਵੀ ਇਹਨਾਂ ਨੇ ਗਲਤ ਕਰਿਆ।
ਲਾਂਦਾ ਕਿਉਂ ਇਹਨੂੰ?
ਨਾਮ ਹਰਮਨ ਸਿੰਘ ਹੈ ਜੀ, ਪਿੰਡ ਬਿੰਬੜੀ ਤੋਂ ਜੀ। ਤੇ ਮੈਨੂੰ ਪਹਿਲੇ ਹੀ ਮੈਂ ਕੰਮ ਤੇ ਸੀਗਾ, ਪੰਦਰਾਂ ਵੀਹ ਮਿੰਟ ਪਹਿਲੇ ਗੁੜੀਆ ਨਾਲ ਮੇਰੀ ਗੱਲ ਹੋਈ ਹੈ ਜੀ। ਗੁੜੀਆ ਨਾਲ ਗੱਲ ਇਹ ਹੋਈ ਆ, ਉਹ ਮੈਨੂੰ ਕਹਿ ਰਹੀ ਕਿ ਵੀਰ ਮੈਨੂੰ ਦੇਖ ਲਓ ਹਨਾ, ਮੇਰਾ ਜੇਠ ਤੇ ਜਠਾਣੀ ਘਰ ਆ ਕੇ ਮਾਰ ਰਹੇ ਨੇ। ਤੇ ਮੈਂ ਉਹਨੂੰ ਇਹੀ ਸਮਝਾਇਆ ਕਿ ਤਿਉਹਾਰ ਦੇ ਦਿਨ ਨੇ, ਕਿ ਚਲੋ ਕੋਈ ਨਹੀਂ, ਐਦਾਂ ਦਾ ਕੁਛ ਨਹੀਂ, ਤੁਸੀਂ ਗੇਟ ਲਗਾ ਕੇ ਆਪਣਾ ਹਨਾ ਬੈਠੋ ਆਰਾਮ ਨਾਲ। ਤੇ ਉਸ ਤੋਂ ਬਾਅਦ ਪੰਦਰਾਂ ਮਿੰਟ ਬਾਅਦ ਮੈਨੂੰ ਫੋਨ ਗਿਆ ਜੀ ਗੁੜੀਆ ਦੇ ਫੋਨ ਤੋਂ, ਲੰਬੜਦਾਰ ਨਾਲ, ਪਿੰਡ ਦੇ ਲੰਬੜਦਾਰ ਨੇ ਮੈਨੂੰ ਗੱਲ ਕੀਤੀ ਹੈ ਮੇਰੇ ਨਾਲ। ਉਹ ਮੈਨੂੰ ਕਹਿੰਦੇ ਜੀ ਕਿ ਐਦਾਂ ਕਰਕੇ ਕੁਛ ਗਲਤ ਹੋ ਗਿਆ। ਮੈਂ ਦੱਸੋ ਜੀ ਕੀ ਗਲਤ ਹੋ ਗਿਆ? ਉਹ ਕਹਿੰਦੇ ਜੀ ਕਿ ਤੁਹਾਡੀ ਗੁੜੀਆ ਨੂੰ ਅਟੈਕ ਹੋ ਗਿਆ ਜੀ। ਮੈਨੂੰ ਅਟੈਕ ਦੀ ਸ਼ਿਕਾਇਤ ਦੱਸੀ ਇਹਨਾਂ ਨੇ ਜੀ। ਤੇ ਚਲੋ ਅਸੀਂ ਕਿਹਾ ਕੋਈ ਨਹੀਂ, ਆਉਂਦੇ ਆ ਜੀ। ਫਿਰ ਮੈਨੂੰ ਇਹਨਾਂ ਦਾ ਦੁਬਾਰਾ ਫੋਨ ਗਿਆ ਕਿ ਤੁਸੀਂ ਜਲਦੀ ਆ ਜਾਓ। ਆਪਾਂ ਜਲਦੀ ਕਿਹਾ ਚਲੋ ਆਉਂਦੇ ਹਾਂ ਜੀ। ਤੇ ਫਿਰ ਅਸੀਂ ਉੱਥੋਂ ਤੁਰੇ ਜੀ, ਉੱਥੋਂ ਇਹਨਾਂ ਦੇ ਘਰ ਨਹੀਂ ਗਏ, ਅਸੀਂ ਸਿੱਧਾ ਪੁਲਿਸ ਚੌਂਕੀ ਗਏ ਜੀ ਡਕਾਲਾ। ਉੱਥੇ ਪੁਲਿਸ ਚੌਂਕੀ ਜਾ ਕੇ ਜੀ ਅਸੀਂ ਆਪਣੇ ਬਿਆਨ ਬੂਨ ਲਿਖਾਏ, ਜੋ ਵੀ ਦਰਖਾਸਤ ਵਗੈਰਾ ਸੀਗੀ ਲਿਖਾ ਕੇ ਦਰਖਾਸਤ ਸੀ। ਤੇ ਉਸ ਤੋਂ ਬਾਅਦ ਜੀ ਪੁਲਿਸ ਇੰਚਾਰਜ ਨੂੰ ਲੈ ਕੇ ਥਾਣਾ ਚੌਂਕੀ ਦੇ ਜਿਹੜੇ ਸੀਗੇ ਉਹ ਸਾਡੇ ਨਾਲ ਮੌਜੂਦਾ ਉੱਥੇ ਗਏ ਨੇ ਜੀ। ਪਿੰਡ ਦੇ ਸਰਪੰਚ ਵੀ ਸੀਗੇ, ਜੋ ਇਹਨਾਂ ਦੇ ਪਿੰਡ ਦੇ ਝੰਡੀ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ, ਉਹਨਾਂ ਨੂੰ ਮੋਤਬਰ ਸਰਪੰਚ ਨੂੰ ਲੈ ਕੇ ਜੀ ਅਸੀਂ ਇਹਨਾਂ ਦੇ ਘਰ ਗਏ ਆਂਗੇ। ਸਾਡੇ ਜਾਂਦਿਆਂ ਨੂੰ ਸਾਡੀ ਧੀ ਜੀ ਬੈੱਡ ਤੇ ਲਟਾ ਕੇ ਪਾਈ ਹੋਈ ਸੀਗੀ, ਠੀਕ ਹੈ ਜੀ। ਉਹਨਾਂ ਦੀ ਗਰਦਨ ਤੇ ਸਾਨੂੰ ਨਿਸ਼ਾਨ ਮਿਲਿਆ ਜੀ, ਐਦਾਂ ਲੱਗਦਾ ਕਿ ਜਿੱਦਾਂ ਗਲ ਘੋਟ ਕੇ ਉਹਨਾਂ ਨੂੰ ਮਾਰਿਆ ਗਿਆ ਹੋਵੇ। ਤੇ ਇਹ ਕਹਿੰਦੇ ਜੀ ਅਟੈਕ ਹੋਇਆ।
ਕੀ ਨਾਮ ਹੈ ਜੀ ਉਹਨਾਂ ਦਾ ਜਿਨ੍ਹਾਂ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸਿੰਮਾ,
ਕੀ ਕੀ ਨਾਮ ਦਾ ਨਾਮ
ਹਾਂਜੀ, ਸਤਨਾਮ ਜੀ ਤੇ ਡਿੰਪਲ ਕੌਰ ਜੀ। ਤੇ ਉਹ ਦਰਾਣੀ ਜਠਾਣੀ ਸੀਗੀ, ਇੱਕ ਜੇਠ ਸੀਗਾ, ਇੱਕ ਜਠਾਣੀ ਸੀ, ਇੱਕ ਜੇਠ ਸੀ ਤੇ ਇੱਕ ਆਪਣਾ ਉਹਨਾਂ ਦੇ ਪ੍ਰਾਹੁਣਾ ਸੀਗਾ ਆਪਣਾ ਜੀ।
ਕੀ ਲੱਗਦੇ ਸੀ ਉਹਨਾਂ ਦੇ? ਕਦੇ ਪਹਿਲਾਂ ਵੀ ਉਹਨਾਂ ਨੇ ਅਹ, ਸ਼ਿਕਾਇਤ ਲਾਈ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਸੀਗੇ ਜੀ, ਬਹੁਤ ਜ਼ਿਆਦਾ ਟੌਰਚਰ ਕੀਤਾ ਹੋਇਆ ਸੀ ਗੁੜੀਆ ਨੂੰ। ਤੇ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਹੋਇਆ ਸੀਗਾ ਨਾ ਕਿ ਉਹ ਸਾਨੂੰ ਕੁਝ ਦੱਸ ਵੀ ਨਹੀਂ ਰਹੀ ਸੀ। ਉਹ ਆਪ ਮੰਨ ਲਓ ਉਹਨੂੰ ਕੁਛ ਸੁਝੇ ਨਹੀਂ ਰਿਹਾ ਸੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਇੱਕ ਦੋ ਸਾਲ ਦੀ ਬੱਚੀ ਹੈ ਜੀ ਛੋਟੀ ਜੀ। ਤੇ ਉਲਟ ਸਾਨੂੰ ਇਹ ਕਹਿ ਰਹੇ ਨੇ ਕਿ ਸਾਨੂੰ, ਅਸੀਂ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ, ਤੁਸੀਂ ਕਹਿੰਦੇ ਹੋ ਇੱਕ ਪ੍ਰਾਹੁਣਾ ਕਹਿੰਦਾ ਮੈਂ ਕੰਮ ਤੇ ਸੀ, ਉਹ ਕਹਿੰਦਾ ਮੈਨੂੰ ਦੋ ਸਾਲ ਦੀ ਬੱਚ- ਬੇਟੀ ਨੇ ਮੇਰੀ ਨੇ ਫੋਨ ਕਰਕੇ ਕਿਹਾ ਮੰਮਾ ਦੀ ਡੈਥ ਹੋ ਗਈ, ਮੰਮਾ ਮਰ ਗਈ ਆ। ਹੁਣ ਦੋ ਸਾਲ ਦਾ ਬੱਚਾ ਦੱਸੋ ਜੀ ਕੀ ਦੱਸੂਗਾ?
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਪੰਜ ਚਾਰ ਸਾਲ ਹੋ ਗਏ ਜੀ।
ਕਿ ਦਹੇਜ ਲਈ ਵੀ ਤੰਗ ਤੁੰਗ ਕਰਦੇ ਸੀ?
ਦਹੇਜ ਲਈ ਵੀ ਬਹੁਤ ਤੰਗ ਕੀਤਾ ਜੀ ਇਹਨਾਂ ਨੇ।
ਪੁਲਿਸ ਵੱਲੋਂ ਕੋਈ ਐਫ ਆਈ ਆਰ ਵਗੈਰਾ ਦਰਜ ਕਰੀ ਗਈ ਹੈ?
ਹਾਂਜੀ, ਉਹ ਐਫ ਆਰ ਵੀ ਦਰਜ ਕੀਤੀ ਗਈ ਹੈ, ਪਰ ਸਾਨੂੰ ਹਜੇ ਤੱਕ ਕੋਈ ਪ੍ਰੂਫ ਨਹੀਂ ਦਿੱਤਾ ਗਿਆ ਉਹਦਾ ਜੀ।
ਕੀ ਮੰਗ ਰੱਖਦੇ ਹੋ ਜੀ?
ਅਸੀਂ ਇਨਸਾਫ ਦੀ ਮੰਗ ਰੱਖਦੇ ਹਾਂ ਜੀ, ਸਾਨੂੰ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਨਾਮ ਆ ਤੁਹਾਡੇ ਪਿੰਡ ਦਾ?
ਸਿੰਮਾ ਰਾਣੀ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਬਿੰਬੜੀ ਹੈ ਜੀ ਤੇ ਉਹ ਝੰਡੀ ਪਿੰਡ ਵਿਆਹੇ ਹੋਏ ਸੀਗੇ ਜੀ।
ਬੋਲੋ ਜੀ।
ਸਰ, ਇਹ ਕੀ ਮੈਟਰ ਹੈ ਜੀ? ਕੀ
ਮੈਟਰ ਕੱਲ ਇੱਕ ਮੈਸੇਜ ਇੱਥੋਂ ਮੈਸੇਜ ਆਇਆ ਸੀ ਵੀ ਇੱਕ ਅ, ਸੀਮਾ ਰਾਣੀ ਕੜੀ ਤੇ ਇਹਨੇ ਮੰਨ ਲਓ ਕਿ ਝੰਡੀ ਦੀ ਰਹਿਣ ਵਾਲੀ ਹੈ, ਵੀ ਆਪਣੇ ਜੇਠ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ, ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰ ਲਈ ਹੈ। ਤੇ ਇਹ ਬਰੋਡਰ ਇੱਥੇ ਆਈ ਸੀ। ਉਹਦੇ ਭਰਾ ਦੇ ਬਿਆਨਾਂ, ਹਰਮਨ ਸਿੰਘ ਹੈ, ਪੁੱਤਰ ਜਗਤਾਰ ਸਿੰਘ, ਵਾਸੀ ਪਿੰਡ ਬਿਬੜੀ, ਉਹਦੇ ਬਿਆਨਾਂ ਤੇ ਤਿੰਨ ਸੌ ਛੇ ਦਾ ਮੁਕੱਦਮਾ ਆਪਾਂ ਦਰਜ ਕਰਿਆ ਹੈ। ਹੁਣ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਉਣ ਆਏ ਹਾਂ। ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮੁਤਾਬਕ ਹੋਏਗਾ, ਜੇਕਰ ਕੋਈ ਹੋਰ ਕੋਈ ਹੁੰਦਾ ਕੋਈ ਵੀ ਉਹਦੇ 'ਚ ਜੁਰਮ 'ਚ ਘਾਟਾ ਘਾਟਾ ਵਾਧਾ ਕੀਤਾ ਜਾਏਗਾ, ਕੋਈ ਚੱਕਰ ਨਹੀਂ।
ਉਹਨਾਂ ਦੇ ਘਰ ਦੇ ਤੇ ਐਲੀਗੇਸ਼ਨ ਲਗਾਇਆ ਜਾ ਰਿਹਾ ਹੈ ਵੀ ਉਹਨਾਂ
ਹਾਂ, ਉਹਨਾਂ ਘਰਦਿਆਂ ਦੇ ਐਲੀਗੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ, ਇਹਨਾਂ ਤੋਂ ਦੁਖੀ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰੀ ਹੈ।
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਮਰਡਰ ਕਰਿਆ ਉਹਨਾਂ ਨੇ।
ਦੇਖੋ ਜੀ, ਉਹ ਇਹ ਚੀਜ਼ ਵੀ ਆਪਾਂ ਨੂੰ ਤੇ ਮਤਲਬ ਕਿ ਜੋ ਇੱਥੇ ਬਰੋਡਡ ਆਈ ਹੈ, ਅਸੀਂ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮੁਤਾਬਕ ਮੁਕੱਦਮਾ ਦਰਜ ਕਰ ਲਿਆ ਆਪਾਂ। ਠੀਕ ਹੈ ਜੀ, ਮੁਕੱਦਮਾ ਦ- ਹਾਂ, ਘਰਦਿਆਂ ਦੇ ਨਾਮ ਮੁਕੱਦਮਾ ਦਰਜ ਹੈ ਉਹਨਾਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਨਾਂ ਦੇ, ਉਹਦੇ ਜੇਠ ਦੇ ਤੇ ਇੱਕ ਜਠਾਣੀ, ਤਿੰਨਾਂ ਦੇ ਨਾਂ ਦਾ ਮੁਕੱਦਮਾ
ਸਰ, ਇਹਨਾਂ ਦਾ ਨਾਮ ਲਿੱਤੇ ਕੋਈ ਘਰਦਿਆਂ ਦੇ, ਉਹਨਾਂ ਨੂੰ ਅਰੈਸਟ ਕੀਤਾ?
ਕਿਸੇ ਨੂੰ ਅਰੈਸਟ ਕਰੇ ਜੀ?
ਦਰਜ। ਅਜੇ ਨਹੀਂ, ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਉਹ, ਅ, ਮਤਲਬ ਕਿ ਅ, ਅ, ਕਰਕੇ ਨਾ, ਮਤਲਬ ਕਿ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ, ਉਸ ਤੋਂ ਬਾਅਦ ਫਿਰ ਆਪਾਂ ਉਹਦੇ ਦੂਸਰੇ ਪਾਸੇ ਹੋਵਾਂਗੇ ਇੱਕ।
ਕਿੰਨੀ
ਸਰ, ਤੁਸੀਂ ਕਿਹਾ ਸੁਸਾਈਡ ਹੈਗਾ, ਕੋਈ ਸੁਸਾਈਡ ਨੋਟ ਮਿਲਿਆ ਜਾਂ ਕੀ?
ਨਹੀਂ, ਕੁਛ ਨਹੀਂ ਮਿਲਿਆ, ਐਵੇਂ ਦੀ ਕੋਈ ਗੱਲ ਨਹੀਂ ਸਾਹਮਣੇ।
ਕਿੰਨੀ ਕੁ ਉਮਰ ਸਰ ਕੁੜੀ ਦੀ?
ਉਮਰ ਕਰੀਬ ਤੀਹ ਇਕੱਤੀ ਸਾਲ ਦੀ ਉਮਰ ਹੈ ਇਹ ਕੁੜੀ ਦੀ।
ਕੋਈ ਬੱਚਾ ਵੀ ਹੈਗਾ ਸਰ?
ਇੱਕ ਛੋਟੀ ਬੱਚੀ ਹੈ ਕੋਈ ਦੋ ਕੁ ਸਾਲ ਦੀ, ਦੋ ਢਾਈ ਸਾਲ ਦੀ ਹੋਈ ਕਰੀਬ, ਐਵੇਂ ਦੱਸ ਰਹੇ ਨੇ। ਉਹਦੇ ਬ੍ਰਦਰ ਦੇ ਬਿਆਨਾਂ ਤੇ ਹੋਇਆ ਪਰਚਾ। ਠੀਕ ਹੈ ਜੀ, ਓਕੇ ਓਕੇ।